ਆਮ ਆਦਮੀ ਪਾਰਟੀ ਦੇ ਲੀਡਰਾਂ ਵਾਸਤੇ ਉਹਨਾਂ ਦਾ ਗੁੱਸਾ ਹੁਣ ਮੁਸੀਬਤ ਬਣ ਕੇ ਸਾਹਮਣੇ ਆਇਆ ਹੈ। ਬਸਤੀ ਦਾਨਿਸ਼ਮੰਦਾ ਚੌਂਕ ਦੇ ਉੱਤੇ ਵਿਵਾਦ ਭੜਕਿਆ ਸੀ ਲੰਘੇ ਕੱਲ੍ਹ, ਜਿੱਥੇ ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ ਦਾ ਘਰ ਸੀ, ਉੱਥੇ ਜਾ ਕੇ ਪ੍ਰਦਰਸ਼ਨ ਕੀਤਾ ਜਾਂਦਾ ਆ। ਆਮ ਆਦਮੀ ਪਾਰਟੀ ਦੇ ਲੀਡਰ ਉੱਥੇ ਪਹੁੰਚਦੇ ਨੇ, ਕੈਬਨਿਟ ਮੰਤਰੀ ਬਲਕਾਰ ਸਿੰਘ ਪਹੁੰਚਦੇ ਨੇ, ਸਿਟਿੰਗ ਐਮਐਲਏ ਰਮਨ ਅਰੋੜਾ ਉੱਥੇ ਪਹੁੰਚਦੇ ਨੇ ਔਰ ਉਹਨਾਂ ਦੇ ਨਾਲ ਇੰਦਰਜੀਤ ਕੌਰ ਮਾਨ ਨਕੋਦਰ ਤੋਂ ਐਮਐਲਏ ਉੱਥੇ ਪਹੁੰਚਦੇ ਨੇ। ਡਟ ਕੇ ਵਿਰੋਧ ਕੀਤਾ ਜਾਂਦਾ ਹੈ। ਆਮ ਆਦਮੀ ਪਾਰਟੀ ਦੇ ਸਮਰਥਕ ਉੱਥੇ ਮੌਜੂਦ ਹੁੰਦੇ ਨੇ ਔਰ ਹੱਥਾਂ ਦੇ ਵਿੱਚ ਨਾ ਸਿਰਫ ਬੈਨਰ ਝੁਲਾਏ ਜਾਂਦੇ ਨੇ, ਸਗੋਂ ਰਿੰਕੂ ਨੂੰ ਗੱਦਾਰ ਕਿਹਾ ਜਾਂਦਾ ਹੈ। ਸੁਸ਼ੀਲ ਰਿੰਕੂ ਨੂੰ ਗੱਦਾਰ ਕਰਾਰ ਦੇ ਦਿੱਤਾ ਜਾਂਦਾ ਆ। ਰਿੰਕੂ ਗੱਦਾਰ ਦੇ ਨਾਅਰੇ ਲਾਏ ਜਾਂਦੇ ਨੇ, ਪਾਰਟੀ ਦਾ ਗੱਦਾਰ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਨੂੰ। ਆਮ ਆਦਮੀ ਪਾਰਟੀ ਦੇ ਵਿੱਚੋਂ ਭਾਵੇਂ ਅਸਤੀਫਾ ਦੋਵੇਂ ਦੇ ਚੁੱਕੇ ਨੇ ਔਰ ਹੁਣ ਬੀਜੇਪੀ 'ਚ ਜਾ ਰਲੇ ਨੇ, ਪਰ ਦੂਜੇ ਪਾਸੇ ਹੁਣ ਵਿਵਾਦ ਵੱਖਰੇ ਪੱਧਰ ਤੇ ਭਖ ਗਿਆ। ਦਰਅਸਲ ਇਸ ਬਾਰੇ ਭਾਜਪਾ ਦੇ ਵੱਲੋਂ ਵੀ ਇੱਕ ਸ਼ਿਕਾਇਤ ਡੀਸੀ ਨੂੰ ਦਿੱਤੀ ਗਈ ਸੀ, ਉਸ ਉੱਤੇ ਕਾਰਵਾਈ ਕਰਨ ਦੀ ਗੱਲ ਕਹੀ ਗਈ ਸੀ, ਕਿਉਂਕਿ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਦੇ ਘਰ ਦੇ ਬਾਹਰ ਪ੍ਰਦਰਸ਼ਨ ਵੱਡੇ ਪੱਧਰ ਤੇ ਹੋਇਆ ਸੀ। ਸਰਕਾਰੀ ਬੋਰਡ ਜਿਹੜੇ ਸੀ ਉਹ ਤੋੜ ਦਿੱਤੇ ਗਏ। ਕੈਬਨਿਟ ਮੰਤਰੀ ਬਲਕਾਰ ਸਿੰਘ ਦੇ ਅਗਵਾਈ ਦੇ ਵਿੱਚ ਜਿਹੜੀ ਸ਼ਿਕਾਇਤ ਕੀਤੀ ਗਈ ਹੈ ਕਿ ਉਹ ਕੀਤਾ ਗਿਆ ਸਾਰਾ ਕੁਝ। ਕੈਬਨਿਟ ਮੰਤਰੀ ਬਲਕਾਰ ਸਿੰਘ ਉੱਥੇ ਮੌਜੂਦ ਸਨ, ਉਹਨਾਂ ਦੇ ਨਾਲ ਉਹਨਾਂ ਦੇ ਐਮਐਲਏਜ਼ ਉਹਨਾਂ ਦੇ ਨਾਲ ਮੌਜੂਦ ਸਨ ਔਰ ਉੱਥੇ ਹੀ ਇਹ ਸਾਰਾ ਕੁਝ ਹੋਇਆ। ਰਮਨ ਅਰੋੜਾ ਔਰ ਇੰਦਰਜੀਤ ਕੌਰ ਮਾਨ ਉੱਥੇ ਮੌਜੂਦ ਰਹੇ ਔਰ ਨਾਲ ਦੀ ਨਾਲ ਕੈਬਨਿਟ ਮਿਨਿਸਟਰ ਬਲਕਾਰ ਸਿੰਘ ਉੱਥੇ ਮੌਜੂਦ ਰਹੇ ਜਦੋਂ ਇਹ ਪ੍ਰਦਰਸ਼ਨ ਜਿਹੜਾ ਉਹ ਵੇਖਣ ਨੂੰ ਮਿਲਿਆ। ਇਹ ਸ਼ੁਰੂਆਤ ਹੁੰਦੀ ਹੈ ਵਿਰੋਧ ਪ੍ਰਦਰਸ਼ਨ ਤੋਂ, ਸੁਸ਼ੀਲ ਰਿੰਕੂ ਨੂੰ ਗੱਦਾਰ ਕਰਾਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਪ੍ਰਦਰਸ਼ਨ ਅਗਾਂਹ ਵਧਦਾ ਵਧਦਾ ਹੋਰ ਅਗਰੈਸਿਵ ਹੋ ਜਾਂਦਾ, ਜਾ ਕੇ ਸਰਕਾਰੀ ਬੋਰਡ ਜਿਹੜੇ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਦੇ ਘਰਾਂ ਦੇ ਬਾਹਰ ਲਗਾਏ ਗਏ ਸਨ, ਉਹਨਾਂ ਨੂੰ ਤੋੜ ਦਿੱਤਾ ਗਿਆ, ਉਹਨਾਂ ਦੀ ਤੋੜ ਭੰਨ ਕੀਤੀ ਗਈ ਔਰ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ, ਪਾਰਟੀ ਦੇ ਗੱਦਾਰ ਕਹਿ ਕੇ ਸੰਬੋਧਨ ਕੀਤਾ ਗਿਆ। ਪਰ ਇਸ ਮਾਮਲੇ ਨੂੰ ਲੈ ਕੇ ਸਿਰਫ ਪ੍ਰਦਰਸ਼ਨਕਾਰੀ ਔਰ ਆਮ ਲੋਕ ਹੀ ਉੱਥੇ ਨਹੀਂ ਸੀ, ਸਗੋਂ ਇਲੈਕਸ਼ਨ ਕਮਿਸ਼ਨ ਦੇ ਕਈ ਅਧਿਕਾਰੀ ਵੀ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਕੱਲੀ-ਕੱਲੀ ਗੱਲ ਦੀ ਵੀਡੀਓਗ੍ਰਾਫੀ ਕੀਤੀ ਹੈ, ਕੱਲੀ-ਕੱਲੀ ਗੱਲ ਨੂੰ ਵੀਡੀਓ ਦੇ ਵਿੱਚ ਕੈਦ ਕੀਤਾ ਗਿਆ ਔਰ ਇਸ ਵੀਡੀਓ ਦੇ ਆਧਾਰ ਦੇ ਉੱਤੇ ਹੁਣ ਇੱਕ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪਰਚਾ ਦਰਜ ਹੋਇਆ ਹੈ ਔਰ ਪਰਚਾ ਕੈਬਨਿਟ ਮਿਨਿਸਟਰ ਬਲਕਾਰ ਸਿੰਘ ਔਰ ਉਹਨਾਂ ਦੇ ਨਾਲ ਉਹਨਾਂ ਦੇ ਐਮਐਲਏਜ਼ ਰਮਨ ਅਰੋੜਾ ਤੇ ਇੰਦਰਜੀਤ ਕੌਰ ਮਾਨ, ਉਹਨਾਂ ਦੇ ਸਮਰਥਕਾਂ ਦੇ ਉੱਤੇ ਬਾਈ ਨੇਮ ਪਰਚਾ ਜਿਹੜਾ ਉਹ ਕੀਤਾ ਗਿਆ। ਉਹਨਾਂ ਦੀਆਂ ਗੱਡੀਆਂ ਤੋਂ ਲੈ ਕੇ, ਉਹਨਾਂ ਦੇ ਵਾਹਨਾਂ ਤੋਂ ਲੈ ਕੇ, ਉਹਨਾਂ ਦੇ ਆਉਣ ਤੱਕ, ਉਹਨਾਂ ਦੇ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਤੱਕ ਔਰ ਪ੍ਰਦਰਸ਼ਨ ਨੇ ਕੀ ਕੁਝ ਕੀਤਾ ਉੱਥੇ ਤੱਕ ਸਾਰੀ ਵੀਡੀਓਗ੍ਰਾਫੀ ਕੀਤੀ ਗਈ ਹੈ ਔਰ ਇਸ ਆਧਾਰ ਦੇ ਉੱਤੇ ਪ੍ਰਦਰਸ਼ਨ ਜਿਹੜਾ ਆ ਉਹ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਕਾਰਵਾਈ ਕਰਦੇ ਆ, FIR ਦਰਜ ਕਰ ਲਈ ਜਾਂਦੀ ਹੈ। ਵੱਡੇ ਪੱਧਰ ਦੇ ਉੱਤੇ ਵਿਵਾਦ ਹੁੰਦਾ ਕਿਉਂਕਿ ਹਾਲ ਹੀ ਦੇ ਵਿੱਚ ਇੱਕ ਪਾਸੇ ਯੂ ਟਰਨ ਲਿਆ ਗਿਆ, ਯੂ ਟਰਨ ਲੈ ਕੇ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ। ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨਿਆ ਜਾਂਦਾ ਸੁਸ਼ੀਲ ਕੁਮਾਰ ਰਿੰਕੂ ਨੂੰ, ਨਵੇਂ ਪੱਧਰ ਦੇ ਉੱਤੇ ਦੁਬਾਰਾ ਚੋਣ ਲੜਾਈ ਜਾਣੀ ਸੀਗੀ, ਪਰ ਉਸ ਤੋਂ ਪਹਿਲਾਂ ਹੀ ਵਿਵਾਦ ਖੜਾ ਹੋ ਗਿਆ, ਉਸ ਤੋਂ ਪਹਿਲਾਂ ਹੀ ਯੂ ਟਰਨ ਲੈ ਲਿਆ ਗਿਆ ਔਰ ਨਾਲ ਦੀ ਨਾਲ ਹੀ ਪਾਰਟੀ ਬਦਲ ਲਈ ਗਈ। ਇਸ ਤੋਂ ਖਫਾ ਹੋ ਕੇ, ਇਸ ਤੋਂ ਗੁੱਸਾ ਹੋ ਕੇ ਜਲੰਧਰ ਬਸਤੀ ਦਾਨਿਸ਼ਮੰਦਾ ਚੌਂਕ ਦੇ ਉੱਤੇ ਵਿਵਾਦ ਭੜਕਿਆ, ਉੱਥੇ ਜਾ ਕੇ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਵੀ ਇਸ ਹੱਦ ਤੱਕ ਦਾ ਕਿ ਜਾ ਕੇ ਸਰਕਾਰੀ ਬੋਰਡ ਢਾਹ ਦਿੱਤੇ ਗਏ, ਤੋੜ ਦਿੱਤੇ ਗਏ, ਤੋੜ ਫੋੜ ਕੀਤੀ ਗਈ, ਜਿਸ ਦੇ ਆਧਾਰ ਦੇ ਉੱਤੇ ਹੁਣ FIR ਦਰਜ ਹੋਈ ਦੱਸੀ ਜਾ ਰਹੀ ਹੈ। ਆਉਂਦਾ ਸਮਾਂ ਸਿਆਸੀ ਮੈਦਾਨ ਦੇ ਵਿੱਚ ਕੀ ਕੁਝ ਲੈ ਕੇ ਆਵੇਗਾ ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi।
Subscribe to One India channel and never miss an update.